ਹਾਂਜੀ, ਨਮਸਕਾਰ ਜੀ। ਅ, ਪਿੰਡ ਸਾਬੂਆਨੇ ਪਹੁੰਚੇ ਹਾਂ ਔਰ ਜਿਹੜੀ ਬਰਸਾਤ ਤੋਂ ਬਾਅਦ ਜਿਹੜੀ ਅੱਜ ਸਵੇਰ ਕੱਲ ਜਿਹੜਾ ਸਾਬੂਆਨੇ ਦੇ ਵਿੱਚ ਸੇਮ ਨਾਲਾ ਟੁੱਟਿਆ ਏ, ਉਹਦੇ ਕਰਕੇ ਜਿਹੜਾ ਪਾਣੀ ਏ ਉਹ ਪਿੰਡ ਵਿੱਚ ਕਾਫੀ ਜ਼ਰਾ ਜਿਹੜਾ ਵੱਧ ਚੁੱਕਿਆ ਹੋਇਆ ਹੈ ਔਰ ਜਿਹੜੇ ਨਾਲ ਲੱਗਦੇ ਨਹਿਰਾਂ ਨੇ, ਉਹਦਾ ਵੀ ਪਾਣੀ ਜਿਹੜਾ ਏ ਇਹਦੇ ਨਾਲ ਜਿਹੜਾ ਆ ਰਿਹਾ ਹੈ। ਦੇਖਣ ਨੂੰ ਹੀ ਦੇਖ ਕੇ ਮਿਲ ਰਿਹਾ ਕਿ ਜਿਹੜੇ ਜਿੰਨਾ ਵੀ ਖੇਤ ਨੇ, ਉਹ ਕਾਫੀ ਜਿਹੜੇ ਡੁੱਬ ਚੁੱਕੇ ਨੇ ਔਰ ਆਸ-ਪਾਸ ਜਿਹੜੇ ਪਿੰਡ ਪੈਂਦੇ ਨੇ, ਉਹਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚ ਰਿਹਾ ਹੈ। ਔਰ ਜਿਵੇਂ ਅਸੀਂ ਪਿੰਡ ਵਿੱਚ ਜਾ ਕੇ ਆਏ ਹਾਂ ਤਾਂ ਉੱਥੇ ਜਿਹੜੇ ਘਰਾਂ ਤੱਕ ਵੀ ਜਿਹੜਾ ਪਾਣੀ ਪਹੁੰਚ ਰਿਹਾ ਹੈ। ਔਰ ਬਿਲਕੁਲ ਜੀ ਅ, ਜਿਹੜੇ ਲੋਕ ਨੇ, ਜਨਤਾ ਨੇ, ਉਹਨਾਂ ਦਾ ਰੋਸ਼ ਬਿਲਕੁਲ ਜਾਇਜ਼ ਹੈ। ਇੱਥੇ ਐਕਸੀਅਨ ਸਾਹਿਬ, ਐਸਡੀਓ ਸਾਹਿਬ ਇੱਥੇ ਮੌਜੂਦ ਨੇ ਤੇ ਜਿਹੜਾ ਪਾਣੀ ਉਹਨੂੰ ਕੰਟਰੋਲ ਕਰਨ ਵਾਸਤੇ ਬੰਨ ਲਗਾਇਆ ਜਾ ਰਿਹਾ ਨੇ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੰਨੀ ਜਲਦੀ ਇਸ ਪਾਣੀ ਨੂੰ ਰੋਕਿਆ ਜਾ ਸਕੇ, ਕਿਉਂਕਿ ਸਭ ਤੋਂ ਪਹਿਲੇ ਤਾਂ ਸਭ ਤੋਂ ਪਹਿਲੇ ਜ਼ਰੂਰੀ ਇਹ ਹੈ ਕਿ ਪਾਣੀ ਨੂੰ ਰੋਕਿਆ ਜਾਵੇ, ਕਿਉਂਕਿ ਅਗਰ ਇਹ ਪਾਣੀ ਹੋਰ ਵਧਿਆ ਗਿਆ ਜਾਂ ਬੰਨ ਨਾ ਲਗਾਇਆ ਗਿਆ ਤਾਂ ਉਹ ਜਿਹੜਾ ਪਾਣੀ ਹੈ ਹੋਰ ਜਿਹੜਾ ਸ਼ਹਿਰ ਅ, ਪਿੰਡ ਵਿੱਚ ਐਂਟਰ ਕਰੇਗਾ, ਜਿਹਦੇ ਕਰਕੇ ਪਿੰਡ ਵਾਸੀਆਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਹੈ। ਔਰ ਬਾਕੀ ਇਹ ਹੈ ਕਿ ਅ, ਜੋ ਵੀ ਅ, ਜੋ ਪਿੰਡ ਵਾਸੀਆਂ ਤੋਂ ਪਤਾ ਚੱਲਿਆ ਜਾਂ ਬਾਕੀ ਹੋਰ ਆਸ-ਪਾਸ ਜਿਹੜਾ ਜਾਇਜ਼ਾ ਲਿੱਤਾ ਗਿਆ, ਤਾਂ ਉੱਥੇ ਇਹ ਚੀਜ਼ ਪਤਾ ਲੱਗੀ ਕਿ ਸੇਮ ਨਾਲੇ ਜਿਹੜੀ ਪ੍ਰੋਪਰ ਸਫਾਈ ਨਹੀਂ ਹੋਈ, ਜਿਹਦੇ ਕਰਕੇ ਇਹ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਔਰ ਸੇਮ ਨਾਲਾ ਜਿਹੜਾ ਹੈ ਉਹ ਇੰਨਾ ਜਿਹੜਾ ਪਾਣੀ ਦਾ ਜਿਹੜਾ ਭਾਰ ਝੇਲ ਨਹੀਂ ਸਕਿਆ ਤੇ ਉਹ ਟੁੱਟ ਗਿਆ ਔਰ ਜਿਹਦੇ ਕਰਕੇ ਜਿਹੜਾ ਪਾਣੀ ਹੈ ਉਹ ਆਪਣੇ ਪਿੰਡ ਵਿੱਚ ਤੇ ਆਸ-ਪਾਸ ਦੇ ਪਿੰਡਾਂ ਵਿੱਚ ਜਿਹੜਾ ਹੈ ਉਹ ਪਹੁੰਚ ਗਿਆ। ਔਰ ਜੋ ਅ, ਪਿੰਡ ਵਾਸੀਆਂ ਦੇ ਨਾਲ ਅਸੀਂ ਖੜ੍ਹੇ ਹਾਂ, ਗੱਲਬਾਤ ਕਰ ਰਹੇ ਹਾਂ। ਅ, ਦੇਖੋ, ਜਦੋਂ ਆਪਣਾ ਘਰ ਜਾਂ ਆਪਣੀ ਫਸਲ ਦਾ, ਜਿੱਥੋਂ ਅਸੀਂ ਅਰਨਿੰਗ ਹੈਂਡ ਆ, ਉਹਦਾ ਨੁਕਸਾਨ ਹੁੰਦਾ ਹੈ ਤਾਂ ਇੱਕ ਜੋਸ਼, ਇੱਕ ਜਿਹੜਾ ਰੋਸ਼ ਹੈ ਉਹ ਬਿਲਕੁਲ ਜਾਇਜ਼ ਹੈ, ਗੁੱਸਾ ਬਿਲਕੁਲ ਉਹਨਾਂ ਦਾ ਜਾਇਜ਼ ਹੈ। ਔਰ ਇੱਥੇ ਐਕਸੀਅਨ ਸਾਹਿਬ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਮੈਂ ਉਹਨਾਂ ਗੱਲਬਾਤ ਕੀਤੀ ਹੈ ਤੇ ਉਹ ਕਹਿੰਦੇ ਕਿਸੇ ਦੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿੰਨੀ ਜਲਦੀ ਹੋ ਸਕੇ, ਤਾਂ ਕਿ ਪਹਿਲੇ ਜਿਹੜਾ ਪਾਣੀ ਹੈ ਉਹ ਨਾ ਪਹੁੰਚੇ ਅ, ਪਿੰਡਾਂ ਤੱਕਨ। ਤੇ ਇਸ ਤੋਂ ਬਾਅਦ ਸਾਡੀ ਉੱਪਰ ਵੀ ਜਿਹੜੀ ਮੀਟਿੰਗ ਹੁੰਦੀ ਰਹਿੰਦੀ ਹੈ ਤੇ ਕੱਲ੍ਹ ਵੀ ਸਾਡੀ ਮੀਟਿੰਗ ਹੈ, ਤਾਂ ਜੋ ਇਹਨਾਂ ਸਾਰਿਆਂ ਤੋਂ ਜਿਹੜੀ ਸਾਰੇ ਅਸੀਂ ਮ- ਮਿਲਿਆ ਪਿੰਡ ਵਾਸੀਆਂ ਤੋਂ, ਤਾਂ ਜਿਹੜੀ ਇਹ ਕੱਲ੍ਹ ਜਿਹੜੇ ਜਿਹੜੇ ਮੌਜੂਦਾ ਹਾਲਾਤ ਨੇ ਔਰ ਇਹਨਾਂ ਦੇ ਅੱਗੇ ਕਿਵੇਂ ਸਿਚੁਏਸ਼ਨ ਹੋਰ ਖਤਰਨਾਕ ਹੋ ਸਕਦੀ ਹੈ, ਇਹਨਾਂ ਸਾਰਿਆਂ ਦੇ ਬਾਰੇ ਅਸੀਂ ਕੱਲ੍ਹ ਜਿਹੜੀ ਸਾਡੀ ਮੀਟਿੰਗ ਹੈ ਅਸੀਂ ਉੱਥੇ ਗੱਲਬਾਤ ਵੀ ਕਰਾਂਗੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੇ ਕਿਸੇ ਪਿੰਡ ਵਾਸੀ ਦਾ ਕੋਈ ਨੁਕਸਾਨ ਹੋਵੇ। ਔਰ ਜੋ ਉਹਨਾਂ ਦੀ ਫਸਲਾਂ ਦਾ ਨੁਕਸਾਨ ਹੋਇਆ ਹੈ ਜਾਂ ਘਰਾਂ ਦਾ ਨੁਕਸਾਨ ਹੋਇਆ ਹੈ, ਤਾਂ ਜੋ ਉਹਨਾਂ ਦਾ ਬਣਦਾ ਮੁਆਵਜ਼ਾ ਹੈ ਉਹ ਵੀ ਜਿਹੜੀ ਹੈ ਸਰਕਾਰ ਨੂੰ ਦੇਣ ਦੀ ਪੂਰੀ ਤਰ੍ਹਾਂ ਅਪੀਲ ਕਰਾਂਗੇ। ਅ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਅ, ਸਾਡੇ ਵੱਲੋਂ ਹੀ ਅਪੀਲ ਕੀਤੀ ਜਾਂਦੀ ਹੈ ਕਿ ਜਲਦ ਤੋਂ ਜਲਦ ਜਿਹੜਾ ਸਥਿਤੀ ਤੇ ਕੰਟਰੋਲ ਕੀਤਾ ਜਾਵੇ, ਤਾਂ ਕਿ ਜਿਹੜਾ ਇਹ ਜਿਹੜਾ ਅ, ਨੁਕਸਾਨ ਹੈ ਉਹ ਹੋਰ ਜ਼ਿਆਦਾ ਨਾ ਵਧੇ ਔਰ ਇਹਨਾਂ ਤੇ ਕੰਟਰੋਲ ਜਿਹੜਾ ਕੀਤਾ ਜਾ ਸਕੇ।
ਮੈਡਮ, ਜਿਸ ਤਰ੍ਹਾਂ ਤੁਸੀਂ ਗੱਲ ਕਹੀ ਵੀ ਉੱਪਰ ਤੱਕ ਅਧਿਕਾਰੀਆਂ ਤੱਕ ਗੱਲ ਕੀਤੀ ਜਾਵੇਗੀ, ਜੇਕਰ ਆਪਾਂ ਮੌਕੇ ਤੇ ਹਾਲਾਤਾਂ ਨੂੰ ਦੇਖਦੇ ਹੋਏ ਜੇਕਰ ਇਹ ਗੱਲ ਮੌਕੇ ਤੇ ਹੀ ਕੀਤੀ ਜਾਵੇਗੀ ਤਾਂ ਕੀ ਕਿਵੇਂ ਰਹੂਗੀ?
ਦੇਖੋ, ਮੌਕੇ ਤੇ ਅਧਿਕਾਰੀ ਮੌਜੂਦ ਨੇ ਤੇ ਮੈਂ ਅਧਿਕਾਰੀਆਂ ਦੇ ਨਾਲ, ਜਿਹੜੀ ਐਕਸੀਅਨ ਸਾਹਿਬ ਨੇ, ਐਸਡੀਓ ਸਾਹਿਬ ਇੱਥੇ ਆਏ ਹੋਏ ਨੇ, ਉਹਨਾਂ ਸਾਰਿਆਂ ਨਾਲ ਗੱਲਬਾਤ ਕਰਕੇ ਇੱਥੋਂ ਜਾਵਾਂਗੀ, ਤਾਂ ਕਿ ਕਿਸ ਤਰੀਕੇ ਨਾਲ ਪਹਿਲੇ ਜਿਹੜੀ ਸਿਚੁਏਸ਼ਨ ਹੈ ਯਾਨੀ ਵਰਸਟ ਬਣ ਚੁੱਕੀ ਹੈ, ਉਹਨਾਂ ਤੇ ਕੰਟਰੋਲ ਕਰਨ ਵਾਸਤੇ ਜਿਹੜਾ ਪ੍ਰੋਪਰ ਪ੍ਰਬੰਧ ਕਰਵਾਏ ਜਾ ਸਕਣ, ਤਾਂ ਕਿ ਲੋਕਾਂ ਦਾ ਅੱਗੋਂ ਹੋਰ ਜ਼ਿਆਦਾ ਨੁਕਸਾਨ ਨਾ ਹੋਵੇ। ਕਿਉਂਕਿ ਹਾਲੇ ਤੱਕ ਜਿਹੜਾ ਪਾਣੀ ਉਹ ਖੇਤਾਂ ਤੱਕ ਪਹੁੰਚਿਆ, ਜੇ ਘਰਾਂ ਤੱਕ ਪਹੁੰਚਿਆ ਤੇ ਫਿਰ ਘਰਾਂ ਦੀਆਂ ਨੀਹਾਂ ਤੱਕ ਜਾਏਗਾ ਤਾਂ ਕਿਤੇ ਨਾ ਕਿਤੇ ਘਰ ਵੀ ਟੁੱਟਣ ਦਾ ਖਤਰਾ ਪੈਦਾ ਹੋਏਗਾ। ਤਾਂ ਪੂਰੀ ਤਰ੍ਹਾਂ ਜਨਤਾ ਦੇ ਨਾਲ ਹੀ ਆ ਜੀ, ਐਸੇ ਕਰਕੇ ਹੀ ਆਏ ਹਾਂ।
ਪਤਾ ਲੱਗਿਆ ਸਾਨੂੰ, ਅਸੀਂ ਨਾਲ ਦੀ ਨਾਲ ਇੱਥੇ ਆਏ ਹਾਂ, ਕਿਉਂਕਿ ਸਾਨੂੰ ਇਹ ਇਹ ਹੈ ਕਿ ਜਿੰਨੀ ਦੇਰ ਤੱਕ ਜਨਤਾ ਦੇ ਨਾਲ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ ਤਾਂ ਕਿਤੇ ਨਾ ਕਿਤੇ ਹੋਰ ਜਿਹੜੀ ਸਿਚੁਏਸ਼ਨ ਹੈ ਵਰਸਟ ਹੋਏਗੀ। ਅੱਜ ਪਿੰਡ ਸਾਬੂਆਣਾ ਜਾਂ ਦੇ ਨਾਲ ਲੱਗਦੇ ਪਿੰਡਾਂ ਦਾ ਨੁਕਸਾਨ ਹੋਇਆ, ਤਾਂ ਜਿਹੜਾ ਹੋ ਸਕਦਾ ਅਗਰ ਇਹਦੇ ਕੰਟਰੋਲ ਨਾ ਕੀਤਾ ਗਿਆ ਤਾਂ ਜਿਹੜੇ ਆਉਣ ਵਾਲੇ ਹੋਰ ਟਾਈਮ ਦੇ ਵਿੱਚ ਜਿਹੜੇ ਨਾਲ ਦੇ ਲੱਗਦੇ ਹੋਰ ਪਿੰਡ ਨੇ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਹੈ।
ਜੀ, thank you ਜੀ। ਦੋਸਤੋ, ਤੁਸੀਂ ਦੇਖ
ਹਾਂਜੀ ਮੈਮ, ਮੈਂ ਨਾ ਸਾਬੂਆਣਾ ਪਿੰਡ ਖੜੀ ਹੋਈ ਸੀ, ਜਿੱਥੇ ਮੈਮ ਸੇਮ ਨਾਲਾ ਟੁੱਟਣ ਕਰਕੇ ਕਾਫੀ ਜਿਹੜਾ ਪਾਣੀ ਆ ਗਿਆ ਪਿੰਡ ਦੇ ਵਿੱਚ ਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ। ਮੈਮ, ਇੱਥੇ ਨਾ ਮੇਰੇ ਕੋਲ ਜਿਵੇਂ ਇੱਥੇ ਐਕਸੀਅਨ ਸਾਹਿਬ ਤੇ ਐਸਡੀਓ ਸਾਹਿਬ ਆਏ ਸੀ ਤੇ ਅਸੀਂ ਅੱਗੇ ਜਿਵੇਂ ਨਾ ਜਾਇਜ਼ਾ ਲੈਣ ਗਏ, ਕਿਉਂਕਿ ਅੱਗੇ ਨਾ ਥੋੜਾ ਜਿਹਾ ਰਹਿ ਗਿਆ ਰਸਤਾ, ਜੇ ਉਹ ਵੀ ਟੁੱਟ ਗਿਆ ਤਾਂ ਜਿਹੜਾ ਨਾਲ ਦੇ ਪਿੰਡ ਨੇ ਅਗਲਾ ਓਡੀਆ ਵਗੈਰਾ ਉਹਦੇ ਵਿੱਚ
ਇਸ
ਕੇਰੀਆਂ ਕੇਰੀਆਂ ਕੇਰੀਆਂ
ਵੀ, ਕੇਰੀਆਂ ਵਾਲਾ ਪਾਸਾ, ਉਧਰ ਵੀ ਪਾਣੀ ਚਲਾ ਜਾਏਗਾ।
ਦਸ ਪਿੰਡ ਤੋਂ
ਤੇ ਮੈਮ, ਮੈਂ ਅੱਗੇ ਗਈ ਹਾਂ ਤੇ ਨਾ ਤਾਂ ਐਕਸੀਅਨ ਸਾਹਿਬ ਆਏ ਤੇ ਨਾ ਐਸਡੀਓ ਸਾਹਿਬ ਆਏ, ਉਹ ਤਾਂ ਪਿੱਛੋਂ ਦੀ ਪਿੱਛੋਂ ਨਿਕਲ ਗਏ। ਔਰ ਇੱਥੇ ਮੈਮ ਸਿਚੁਏਸ਼ਨ ਬਹੁਤ ਜ਼ਿਆਦਾ ਵਰਸਟ ਹੈ ਮੈਮ। ਹਾਂਜੀ ਮੈਮ, ਪਰ ਮੈਮ ਇਸ ਟਾਈਮ ਪਾਣੀ, ਇਸ ਟਾਈਮ ਜਿਹੜਾ ਪਾਣੀ ਹੈ ਨਾ ਮੈਮ, ਉਹ ਹੋਰ ਜ਼ਿਆਦਾ ਉੱਪਰ ਆ ਰਿਹਾ ਹੈ। ਤੇ ਉਹ ਤਾਂ ਚਲੇ ਗਏ ਐਕਸੀਅਨ ਸਾਹਿਬ ਤੇ ਐਸਡੀਓ ਸਾਹਿਬ। ਮੈਂ ਕਿਹਾ ਵੀ ਤੁਸੀਂ ਮੇਰੇ ਨਾਲ ਇੱਕ ਵਾਰ ਅੱਗੇ ਆ ਜਾਓ, ਕਿਉਂਕਿ ਅੱਗੇ ਪਾਸੇ ਆਪਾਂ ਥੋੜਾ ਦੇਖ ਲਈਏ। ਅਗਰ ਮੈਮ ਹੁਣੇ ਵੀ ਸੇਮ ਨਾਲੇ ਦੀ ਸਫਾਈ ਹੋ ਜਾਵੇ ਨਾ, ਤਾਂ ਮੈਮ ਜਿਹੜਾ ਪਾਣੀ ਹੈ ਉਹ ਜੋ ਮਤਲਬ ਸਹੀ ਤਰੀਕੇ ਨਾਲ ਚੱਲਣਾ ਸ਼ੁਰੂ ਹੋ ਜਾਏਗਾ। ਸੇਮ ਨਾਲੇ ਦੀ ਸਫਾਈ ਨਾ ਹੋਣ ਕਰਕੇ ਮੈਮ ਇਹ ਪ੍ਰੋਬਲਮ ਕ੍ਰੀਏਟ। ਮੈਮ, ਐਕਚੁਅਲੀ ਕੀ ਹੈ ਕਿ ਸੇਮ ਨਾਲੇ ਦੀ ਸਫਾਈ ਦਾ ਜਿਵੇਂ ਹੈਗਾ ਸੀ, ਕਿਉਂਕਿ ਸਾਰੇ ਜਿਹੜੇ ਅ, ਪਿੰਡਾਂ ਦੇ ਜਿਹੜੇ ਪਾਣੀ ਹੈ ਨਾ, ਉਹ ਇੱਥੇ ਆ ਕੇ ਜਿਵੇਂ ਜੰਕਸ਼ਨ ਤਰ੍ਹਾਂ ਹੋ ਜਾਂਦਾ, ਇੱਥੇ ਇਕੱਠਾ ਹੁੰਦਾ ਹੈ।
ਅੰਸਨ
ਤਾਂ ਮੈਮ ਸੇਮ ਨਾਲੇ ਦੀ ਸਫਾਈ ਨਾ ਹੋਣ ਕਰਕੇ ਪਾਣੀ ਅ, ਬਾਰਿਸ਼ ਆ ਗਈ ਜ਼ਿਆਦਾ ਔਰ ਉਹਦੇ ਕਰਕੇ ਉਹ ਜਿਹੜਾ ਸੇਮ ਨਾਲੇ ਉਹ ਪਾਣੀ ਉਹ ਝੇਲ ਨਹੀਂ ਪਾਇਆ ਮੈਮ, ਜਿਹਦੇ ਕਰਕੇ ਇਹ ਜਿਹੜਾ ਬੰਨ ਉਹ ਟੁੱਟ ਗਿਆ। ਇਹ ਪ੍ਰੋਬਲਮ ਤਾਂ ਕ੍ਰੀਏਟ ਹੋਈ ਹੈ ਮੈਮ।
ਲੱਤ ਤੱਕ ਪਾਣੀ ਭਰ ਕੇ ਨਿਕਲ।
ਮੈਮ, ਇੱਥੇ ਇਹ ਹੈ ਕਿ ਇਹਦਾ ਕੋਈ ਮਤਲਬ ਹੱਲ ਜਲਦ ਤੋਂ ਜਲਦ ਕਰਵਾਇਆ ਜਾਵੇ, ਕਿਉਂਕਿ ਪਾਣੀ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਰਿਹਾ ਹੈ। ਹਾਂਜੀ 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 ਮੈਮ। ਬਸ ਮੈਮ ਇਹ ਹੈ ਕਿ ਅਗਰ ਅਗਰ ਪਾਣੀ ਅਗਰ ਪਾਣੀ ਜਲਦ ਕੰਟਰੋਲ ਨਾ ਹੋਇਆ ਨਾ ਮੈਮ, ਤੇ ਇਹਨਾਂ ਦੇ ਘਰਾਂ ਦੇ ਵੀ ਜਿਵੇਂ ਪਹੁੰਚਣ ਵਧਾ ਗਿਆ
ਮੈਡਮ ਨੂੰ ਵੀਡੀਓ ਕਾਲ ਜਰਾ ਨਹੀਂ ਦਿਖਾ ਸਕਦੇ?
ਪੁੱਛ ਲਓ, ਵੀਡੀਓ ਕਰਕੇ ਦਿਖਾ ਸਕਦੇ, ਪੁੱਛ ਲਓ,
ਪ੍ਰੋਪਰ।
ਵੀਡੀਓ ਕਾਲ ਕਰਕੇ ਦਿਖਾ ਦਿਓ ਮੈਡਮ ਨੂੰ।
ਵੀਡੀਓ ਕਰਕੇ ਦਿਖਾ ਦਿਓ।
ਮੈਮ, ਵੀਡੀਓ ਕਾਲ ਕਰਕੇ ਤੁਹਾਨੂੰ ਥੋੜਾ ਦਿਖਾ ਦੇਵਾਂ। ਹੈਲੋ, ਹਾਂਜੀ ਮੈਮ, ਇੱਕ ਮਿੰਟ, ਇੱਕ ਮਿੰਟ।
ਸਭ ਨੁਕਸਾਨ ਤਾਂ ਹੋਣਾ ਹੀ ਹੋਣਾ ਹੈ।
ਉਹਨਾਂ ਨੇ ਝੂਠ ਮਾਰ ਰਹੇ ਹੁਣ, ਮਹਿਕਮਾ ਝੂਠ ਮਾਰ ਰਿਹਾ ਵੀ ਚਲੋ ਕੋਈ ਗੱਲ ਨਹੀਂ।
ਉਹ ਓਵਰ ਹੋ ਗਿਆ, ਉਹ ਉਹਨੂੰ ਕੋਈ ਰਸਤਾ ਨਹੀਂ ਮਿਲਿਆ ਫਲੋ ਕਰਨ ਦਾ, ਤਾਂ ਟੁੱਟ ਗਿਆ ਬਸ।
ਮੈਡਮ ਜੀ, ਸਾਡਾ ਰੋਸ ਜਾਇਜ਼ ਹੈ, ਸਾਡੀ ਬਿਲਕੁਲ ਜਾਇਜ਼ ਗੱਲ ਹੈ।
ਬਿਲਕੁਲ
ਅੱਗੇ ਜਦ ਖੋਦ ਦਿੰਦੇ ਸੀ, ਪਾਣੀ ਨਿਕਲ ਜਾਂਦਾ ਸੀ। ਐਵੇਂ ਨਹੀਂ ਕਿ ਬਰਸਾਤ ਐਡੀ ਕੋਈ ਜ਼ਿਆਦਾ ਵੀ ਨਹੀਂ ਹੈਗੀ, ਆਪਾਂ ਇਹ ਕਦੇ ਵੀ ਪਾਣੀ ਵੀ ਨਾ ਚੱਲੇ।
ਨਹੀਂ ਹੋਈ ਕਿੰਨੇ ਤਿੰਨ ਦੋ ਘੰਟੇ ਬਾਰਿਸ਼ ਹੋ ਗਈ, ਏਡੀ ਗੱਲ ਹੈ।
ਪਹਿਲੇ ਖੋਦੀ ਹੁੰਦੀ ਨਾ, ਖੋਦੀ ਹੁੰਦੀ ਨਾ,
ਦੋ ਘੰਟੇ ਜੀ, ਦੋ ਘੰਟੇ ਮਸਾਂ ਹੋਈ ਹੈ ਬਾਰਿਸ਼,
ਆ ਪਾਣੀ ਸਾਰਾ ਕ੍ਰੋਸ ਹੋ ਜਾਣਾ ਸੀ।
ਸਚਦੇਵਾ ਸਾਹਿਬ, ਖੋਦੀ ਹੁੰਦੀ ਨਾ ਤਾਂ ਆਹੀ ਪਾਣੀ ਨਿਕਲ ਜਾਣਾ ਸੀ ਅੱਗੇ।
ਦੋ ਘੰਟੇ ਮਸਾਂ ਹੋਈ ਹੈ ਬਾਰਿਸ਼। ਝੋਨਿਆਂ ਨੂੰ ਪਾਣੀ ਕਈ ਥਾਵਾਂ ਤੇ ਲਾਉਣ ਵਾਲਾ ਹੋਇਆ ਪਿਆ।
ਅੱਗੇ ਸੇਮ ਨਾਲ ਓਡੀਆ ਕੋਲ ਸੇਮ ਨਾਲ ਖਾਲੀ ਪਿਆ।
ਇਹਨਾਂ ਪੰਦਰਾਂ ਫੁੱਟ ਪੰਦਰਾਂ ਫੁੱਟ ਨੂੰ ਉੱਚੀ ਕੇਲੀ ਹੈ
ਮੋਟਰਾਂ
ਹਾਂ, ਮੋਟਰਾਂ।
ਮੁਸ਼ਕਲ ਹੈ ਪੰਦਰਾਂ ਫੁੱਟ ਇਹ ਹੈ ਮਾਉ ਪਾਣੀ ਤੇ ਤੇ
ਓਡੀਆ ਕੋਲ
ਯਾਰ ਹੁਣ ਜਿਨ੍ਹਾਂ ਨੇ ਠੇਕੇ ਲਈ ਸੀ ਤੀਹ ਤੀਹ ਕਿੱਲੇ, ਉਹ ਤਾਂ ਮਰ ਗਏ ਵਿਚਾਰੇ।
ਇਹਦਾ ਕਾਰਨ ਇਹੀ ਬਣਿਆ ਵੀ ਸੇਮ ਵਾਲੀ ਖੋਦੀ ਨਹੀਂ ਗਈ,
ਖੋਦੀ ਨਹੀਂ।
ਅੱਜ ਮਸ਼ੀਨਾਂ ਆ ਗਈਆਂ ਪੋਪਲੇ ਨੇ।
ਖਾਨਾ ਪੂਰਤੀ ਕਰੀ ਹੈ, ਛੇ ਪਲਾਨ ਕਰਨਾ ਹੈ।
ਇਹ ਮੀਂਹ ਕੋਈ ਪਹਿਲੇ ਸਾਲ ਥੋੜਾ ਪਿਆ, ਸਾਰੀ ਉਮਰ ਦੇ ਮੀਂਹ ਤਾਂ ਇਹਦਾ ਕੁਝ ਵੀ ਨਹੀਂ।
ਬੱਚੇ ਕਾ ਜੋ ਜੀ ਮਿਲਿਆ।
ਚਲੋ ਰਲ ਮਿਲ ਕੇ ਚੱਲਦਾ ਕੰਮ।
ਹਾਂ, ਅੱਗੇ ਨਹੀਂ ਪਿੰਡ ਡੁੱਬੇ।
ਜਿਹੜੇ ਬੰਦੇ ਨੇ ਦਸ ਲੱਖ ਅਫਸਰਾਂ ਦਾ ਸਾਰੇ ਨਹੀਂ ਮਿਲ ਕੇ
ਹਾਂ ਬਿਲਕੁਲ ਵੀਰੇ, ਜਿੰਦੀ ਆਪਣੀ ਜ਼ਮੀਨ ਹੈ, ਜਿਹੜਾ ਠੇਕਾ ਫੜਿਆ, ਸਾਰਾ ਦੇ ਨੁਕਸਾਨ।
ਸੱਤਰ ਸੱਤਰ ਹਜ਼ਾਰ ਰੁਪਇਆ ਬਰੇਡ ਹੈ।
ਸਰਕਾਰ 'ਚ ਤੁਹਾਡੀ ਸਰਕਾਰ, ਤੁਸੀਂ ਉੱਪਰ ਗੱਲ ਕਰੋ।
ਨਹੀਂ ਨਹੀਂ, ਬਿਲਕੁਲ ਜੀ।
ਕੋਈ ਨਹੀਂ ਜੀ, ਕੱਲ ਸਾਡੀ ਮੀਟਿੰਗ ਹੈਗੀ ਹੈ, ਮੈਂ ਕੱਲ ਜਾਣਾ ਹੈ।
ਚੰਡੀਗੜ੍ਹ ਹੀ ਜਾਣਾ ਕੱਲ੍ਹ।
ਮਤਲਬ ਆ ਗੱਲ
ਬੁਲਾਇਆ ਮੈਂ ਉੱਥੇ ਬੁਲਾਇਆ।
ਘੱਟੋ ਘੱਟ ਸੱਠ ਹਜ਼ਾਰ ਰੁਪਏ ਠੇਕਾ ਖਰਚਾ ਵੱਖਰਾ ਕਰ ਗਿਆ, ਠੀਕ ਹੈ?
ਯਾਰ ਕ੍ਰਾਂਤ ਆਈ ਨਹੀਂ,
ਘਰੋਂ ਘਰ ਸਾਨੂੰ
ਜਿਵੇਂ ਬਠਿੰਡੇ ਰੇਲਵੇ ਲਾਈਨ ਦਾ ਜੰਕਸ਼ਨ ਹੈ, ਸਾਬੂਆਣਾ ਜੰਕਸ਼ਨ ਹੈ ਇੱਕ। ਇੱਥੇ ਸਾਰੀਆਂ ਟ੍ਰੇਨਾਂ, ਸਾਰੀਆਂ ਜਿੰਨੀਆਂ ਵੀ ਟ੍ਰੇਨਾਂ ਹੈਗੀਆਂ, ਪਾਣੀ ਇੱਥੇ ਆ ਰਿਹਾ ਹੁੰਦਾ ਸਾਰਾ ਤੇ ਇੱਥੇ ਇੱਥੋਂ ਪਾਣੀ ਜਾ ਰਿਹਾ, ਇੱਥੋਂ ਹੀ ਖੁੱਲਦਾ ਪਾਣੀ।
ਸਿਰਫ ਆਹ ਡਰੇਨ ਸਾਫ਼ ਹੋਈ ਹੈ,
ਸਫਾਈ ਨਹੀਂ ਹੋਈ ਬਿਲਕੁਲ ਵੀ। ਜਵਾਬ ਇਹ ਹੈ ਵੀ ਪੈਸੇ ਹੈ ਨਹੀਂ, ਫੰਡ ਹੈ ਨਹੀਂ।
ਸਾਡੇ ਕੋਲ ਇੱਥੇ ਜੋ ਵੀ ਡਰੇਨ ਸਭ ਨੇ ਹੋ ਕੇ ਜਾਂਦੀ ਅੱਗੇ।
ਇਸ ਕੰਮ ਦੇ ਵਿੱਚ ਜੇ ਪ੍ਰਸ਼ਾਸਨ ਕੋਲ ਪੈਸਾ ਨਹੀਂ ਹੈਗਾ, ਫਿਰ ਕਿਸ ਕੰਮ ਲਈ? ਆ ਸਹੀ ਗੱਲ ਹੈ, ਅਸਤੀਫਾ ਦੇਣਾ ਚਾਹੀਦਾ ਭਗਵੰਤ ਮਾਨ ਨੂੰ ਵੀ।
ਹਾਂ, ਬਸ ਸਹੀ ਹੈ।
ਸਹੀ ਗੱਲ ਹੈ ਜੀ।
ਇਹ ਸਾਰਾ
ਸਾਰੀ ਆ ਗਏ।
ਛੋਟੇ ਛੋਟੇ ਜ਼ਿਮੀਦਾਰ ਹੈ ਜੀ, ਛੋਟੇ ਛੋਟੇ ਜ਼ਿਮੀਦਾਰ ਹੈ।
ਇਹ ਤੁਸੀਂ ਪੁੱਛੋ ਵੀ ਇਹ ਸਫਾਈ ਕਿਉਂ ਨਹੀਂ ਹੋਈ। ਪੁੱਛਿਆ, ਇਹਨਾਂ ਨੇ ਦੱਸਿਆ ਸੱਠ ਕਰੋੜ ਹੋਇਆ। ਜੇ ਸਹੀ ਸਫਾਈ ਕਰੀਏ ਤਾਂ ਫਿਰੋਜ਼ਪੁਰ ਤੇ Fazilka ਦੋ ਹੀ ਡਿਸਟ੍ਰਿਕਟ ਦੀ ਸਫਾਈ ਹੋ ਸਕਦੀ ਹੈ, ਬਾਕੀ ਹੋ ਹੀ ਨਹੀਂ ਸਕਦੀ। ਕਿ ਸੱਠ ਕਰੋੜ ਰੁਪਇਆ ਇਸ ਕਰਕੇ ਬਿਲਕੁਲ ਵੀ ਬਿਲਕੁਲ ਵੀ ਸਫਾਈ ਨਹੀਂ ਹੋਈ, ਪਾਣੀ ਅੱਗੇ ਨਿਕਾਸੀ ਹੈ ਨਹੀਂ ਤੇ ਇਸ ਕਰਕੇ ਸਾਰਾ।
ਆ ਗਏ।
ਸਾਹਿਬ ਤਾਂ ਆ ਗਏ, ਕੋਈ ਕਾਰਵਾਈ ਪਾਉਣ ਤਾਂ ਹੀ ਹੈ ਨਾ, ਆਉਣ ਤਾਂ ਸਾਰੇ ਆਈ ਜਾਂਦੇ।
ਅਫਸਰ ਸਾਰੇ ਆ ਗਏ, ਸਾਰੇ ਮੰਤਰੀ ਆ ਗਏ, ਸਾਰੇ ਲੀਡਰ ਆ ਗਏ, ਪਿੰਡ ਡੁੱਬ ਰਿਹਾ, ਪਿੰਡ ਡੁੱਬ ਰਿਹਾ, ਪਿੰਡ ਵਿੱਚ ਪਾਣੀ ਵੜ ਗਿਆ। ਪਿੰਡ ਜਾਂ ਤਾਂ ਪ੍ਰਸ਼ਾਸਨ ਆ ਕੇ ਪਿੰਡ ਨੂੰ ਕੋਈ ਵਿਵਸਥਾ ਕਰੇ ਪੂਰੀ, ਖਾਲੀ ਕਰਾਵੇ ਜਾਂ ਕੋਈ
ਆਉਣ ਜਾਣ ਨਾਲ ਤਾਂ ਕੁਝ ਨਹੀਂ ਹੁੰਦਾ ਜੀ।
ਮੈਡਮ ਜੀ, ਇਹ ਨਾ ਸਾਡੇ ਖੇਤ ਦਾ ਨੁਕਸਾਨ ਹੋ ਹੀ ਗਏ, ਪਿੰਡ 'ਚ ਹੋਰ ਵੜ ਗਿਆ।
ਪਿੰਡ 'ਚ ਵੜ ਗਿਆ, ਟਾਵਰ ਕੋਲ ਆਇਆ ਪਿਆ ਪਾਣੀ ਸਾਰਾ ਦੇਖੇ, ਅਸੀਂ ਉੱਧਰ ਹੀ ਆਏ ਆ।
ਨਾ ਹੋਵੇ।
ਮਕਾਨਾਂ ਵਿੱਚ ਵੜ ਗਿਆ ਪਾਣੀ ਜੀ।
ਜਿਹੜੇ ਸਾਨੂੰ ਸ਼ਹਿਰ ਨਾਲ ਸਾਨੂੰ ਸੜਕਾਂ ਜੋੜਦੀ ਹੈ, ਉਹੀ ਉਹੀ ਉਹਨਾਂ ਨੇ ਡੋ- ਡੋਬੀ ਪਈ ਹੈ, ਸਾਰੀ ਸੜਕਾਂ ਡੁੱਬੀ ਪਈ ਹੈ।
ਪਾਣੀ ਵੱਧ ਰਿਹਾ, ਘੱਟ
ਉਹ ਤਾਂ ਫਿਰ ਦੇਖੋ, ਜਦੋਂ ਬਾਰਿਸ਼ ਆ ਗਈ, ਟੁੱਟ ਗਿਆ, ਉਹ ਤਾਂ ਫਿਰ ਜਾਣਾ ਹੀ ਹੈ।
ਬਹਾਵ ਜ਼ਿਆਦਾ ਹੋ ਗਿਆ, ਬਹਾਵ ਜਾਏਗਾ ਕਿਧਰ ਪਾਣੀ? ਜਾਣਾ ਹੀ ਹੈ।
ਉਹਦਾ ਬਹਾਵ ਤਾਂ ਸਾਰੇ ਪਿੰਡਾਂ ਦੇ
ਮੰਨ ਲਓ ਹੋਰ ਜ਼ਿਆਦਾ ਆਏਗਾ ਤਾਂ ਨਾਲ ਦੇ ਪਿੰਡਾਂ ਨੂੰ ਵੀ, ਤਾਂ ਆਸ-ਪਾਸ ਦੇ ਪਿੰਡਾਂ ਨੂੰ ਵੀ ਨੁਕਸਾਨ ਹੋਣਾ।
ਨੁਕਸਾਨ ਹੋਣਾ।
ਬਾਰਿਸ਼ ਤਾਂ ਬਹੁਤ ਘੱਟ ਹੈ, ਬਾਰਿਸ਼
ਜਿਵੇਂ ਕੱਲ
ਬਰਸਾਤ ਦਾ ਨੁਕਸਾਨ ਨਹੀਂ ਹੈਗਾ, ਪਿਛਲਾ ਪਾਣੀ।
ਸਮਝ ਕੇ ਤੁਹਾਡੀ ਗੱਲ, ਜੇ ਤੁਸੀਂ ਕਹਿੰਦੇ ਸਫਾਈ ਨਹੀਂ ਹੋਈ ਉਹਦੇ ਕਰਕੇ
ਨਾ ਸਫਾਈ ਗੱਲ ਇਹ ਹੈਗੀ ਹੈ। ਕਿਉਂ
ਪਿੰਡ ਕੇਰੀਆਂ ਹੋਰ ਡੁੱਬ ਜਾਵੇਗਾ ਰਾਤ ਨੂੰ, ਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਅਸੀਂ ਸ਼ਾਮ ਸਵੇਰੇ ਦੇ ਇੱਥੇ ਬੈਠੇ ਹਾਂ, ਐਸਡੀਓ ਆ ਜਾ ਸਾਹਿਬ, ਐਕਸ਼ਨ ਸਾਹਿਬ ਆਂਦੇ ਚਲੇ ਜਾਂਦੇ, ਆਂਦੇ ਚਲੇ ਜਾਂਦੇ ਆ। ਸਾਡਾ ਪਿੰਡ ਗਿਆਰਾਂ ਫੁੱਟ ਨੀਚਾ ਇਸ ਤੋਂ ਤੇ ਦੋ ਥਾਂ ਟੁੱਟਣ ਵਾਲਾ ਹੈਗਾ ਹੈ।
ਦੋ ਥਾਂ ਪਾਣੀ ਟੁੱਟਣ ਵਾਲਾ ਹੈ, ਹੋ ਸਕਦਾ ਰਾਤ ਨੂੰ ਕਿਹੜੀਆਂ ਪਿੰਡ ਡੁੱਬ ਜਾਏ, ਉਹਦੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਏਗੀ।
ਤੁਹਾਡੀ ਮੈਡਮ ਨੇ ਗੱਲ ਕਰਾਈ ਸੀ, ਕਿਹਦੇ ਨਾਲ ਕਰਾਈ ਸੀ?
ਏਡੀਸੀ ਉਹਨਾਂ ਨੇ ਉਹਨਾਂ ਨੇ ਗੌਰ ਨਾਲ ਗੱਲ ਸੁਣੀ ਹੈ ਜੀ।
ਕੀ ਬੋਲੇ? ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਵੀ ਹੁਣੇ ਪ੍ਰਬੰਧ ਕਰਾਂਗੇ ਤਰਪਾਲ ਜਾਂ ਕੋਈ ਹੋਰ ਚੀਜ਼ ਦਾ।
ਤੁਹਾਡੇ ਤੁਹਾਡੇ ਮੁਤਾਬਿਕ ਜੇਕਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਅੱਗੇ ਅੱਗੇ ਜਿਹੜਾ ਲਿੰਕ ਹੈ, ਜਿਹੜਾ ਡਰੇਨ ਹੈ, ਉਹਦੀ ਸਫਾਈ ਹੋਵੇ ਤਾਂ ਪ- ਪਾਣੀ ਦਾ ਨਿਕਾਸੀ ਹੋ ਸਕਦੀ।
ਸਫਾਈ ਹੋਵੇ ਤਾਂ ਮੈਂ ਸਵੇਰੇ ਵੀ ਕਿਹਾ ਸੀ ਐਕਸ਼ਨ ਸਾਹਿਬ ਨੂੰ ਵੀ ਤੁਸੀਂ ਤਿੰਨ ਚਾਰ ਕਰੇਨਾਂ, ਪੰਜ ਛੇ ਕਰੇਨਾਂ ਲਾ ਕੇ ਦੋ ਦੋ ਕਿੱਲੇ ਤੇ ਸਫਾਈ ਕਰਾ ਦਿਓ, ਪਾਣੀ ਸ਼ਾਮ ਨੂੰ ਉਤਰ ਜਾਵੇਗਾ। ਉਹ ਇੱਕ ਆਈ ਹੈ, ਦੋ ਥਾਂ ਉਹਨੂੰ ਪਟਕ ਕੇ ਇੱਧਰ ਇੱਧਰ ਪਟਕੀ, ਉੱਥੇ ਚੁੱਕ ਕੇ ਉੱਧਰ ਪਟਕੀ, ਨਾ ਉਹਨੇ ਕੋਈ ਪੱਟਿਆ ਨਾ ਕੁਝ ਨਹੀਂ ਕੀਤਾ, ਉਹ ਖੜੀ
ਚਲੀ ਗਈ।
ਕੋਈ ਕਰੇਨ ਦਾ ਪ੍ਰਬੰਧ ਹੁੰਦਾ ਸਵੇਰੇ ਦਾ ਦੋ ਤਿੰਨਾਂ ਦਾ, ਜੇ ਦੋ ਤਿੰਨ ਕਿਲੋਮੀਟਰ ਹੀ ਸਾਫ਼ ਹੋ ਜਾਂਦਾ ਤਾਂ ਇਹ ਪਾਣੀ ਉਤਰ ਜਾਣਾ ਸੀ। ਪਰ ਪ੍ਰਸ਼ਾਸਨ ਦਾ ਕੋਈ ਹੈ ਹੀ ਨਹੀਂ, ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ।
ਦੇਖ ਕੇ ਚਲੇ ਜਾਂਦੇ ਮੌਕੇ ਦਾ। ਦੇਖ ਸਕਦੇ ਹੋ ਪਿੰਡ ਵਾਸੀਆਂ ਦੇ ਵਿੱਚ ਕਾਫੀ ਜਿਹੜਾ ਹੈ ਗੁੱਸਾ ਨਜ਼ਰ ਆ ਰਿਹਾ ਹੈ।